ਇਹ ਤੇ ਵੀਡੀਓ ਚੱਲੀ। ਚਲੋ, ਖੜੋ ਖੜੋ।
शहंशाह जी तुम्हारे चरणों में, चाहे संकट ने मुझे घेरा हो, चाहे चारों ओर अंधेरा, चरणों में शहंशाह जी तुम्हारे चरणों में।
ਚੱਲ।
ਸਟਾਰਟ ਕਰਤੀ ਕਰੀ ਹਲੇ ਦੂਜੇ ਕਰ।
ਇਹ ਜੀ ਤੰਦਰੁਸਤੀ ਦਾ ਪ੍ਰਤੀਕ ਹੈ। ਸੋ ਆਪਾਂ ਬੂਟਾ ਲਾ ਰਹੇ ਹਾਂ। ਸਾਰਿਆਂ ਨੂੰ ਵੱਧ ਤੋਂ ਵੱਧ ਬੂਟੇ ਲਾਉਣੇ ਚਾਹੀਦੇ ਆ, ਕਿਉਂਕਿ ਇਹ ਇੱਕ ਆਕਸੀਜਨ ਦਾ ਸਾਧਨ ਆ, ਇਹਦੇ ਬਿਨਾਂ ਆਪਾਂ ਨੂੰ ਸਰਦਾ ਵੀ ਨਹੀਂ ਗਾ। ਸੋ ਸਾਰਿਆਂ ਨੂੰ ਆਪਾਂ ਇਹੀ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ ਬੂਟੇ ਲਾਓ ਤਾਂ ਕਿ ਆਉਣ ਵਾਲਾ ਆਪਣਾ ਭਵਿੱਖ ਬਣਿਆ ਰਹੇ। ਅੱਜ ਕੱਲ੍ਹ ਬਹੁਤ ਲੋਕ ਦਰਖਤਾਂ ਨੂੰ ਖਤਮ ਕਰ ਰਹੇ ਨੇ, ਪੱਟ ਰਹੇ ਨੇ, ਕਿਉਂਕਿ ਖੇਤਾਂ 'ਚ ਵੀ ਬਹੁਤ ਲੋਕ ਪੱਟ ਰਹੇ ਨੇ ਤਾਂ ਕਿ ਉਹ ਇੱਕ ਤਰ੍ਹਾਂ ਦਾ ਫਸਲ ਨੂੰ ਨੁਕਸਾਨ ਕਰਦੇ ਨੇ, ਪਰ ਕਿਤੇ ਨਾ ਕਿਤੇ ਆਪਾਂ ਨੂੰ ਇਹਨਾਂ ਦੀ ਫੇਰ ਲੋੜ ਪੈਣੀ ਆ। ਸੋ ਆਓ ਸਾਰੇ ਮਿਲ ਕੇ ਆਪਾਂ ਬੂਟੇ ਲਾਈਏ ਤੇ ਵੱਧ ਤੋਂ ਵੱਧ ਆਕਸੀਜਨ ਫਿਰ ਤੋਂ ਪੈਦਾ ਕਰੀਏ ਤੇ ਇੱਕ ਤੰਦਰੁਸਤੀ ਦਾ ਪ੍ਰਤੀਕ ਕਰੀਏ ਤਾਂ ਕਿ ਆਉਣ ਵਾਲੇ ਆਪਣੀ ਪੀੜ੍ਹੀ ਤੇ ਭਵਿੱਖ ਬਚਿਆ ਰਹੇ। ਧੰਨਵਾਦ ਜੀ।
ਚੱਕ ਬਈ।
ਹਜੇ ਲਾਏ ਨਾ ਕੋਈ, ਕੋਈ ਬੈਠਦੇ, ਤੁਹਾਡੀਆਂ ਫੋਟੋਆਂ ਹੋਣੀਆਂ, ਜਿਵੇਂ ਵੀ ਇਹ ਆਪਣੇ IT.
ਓ ਯਾਰ, ਤੂੰ ਤਾਂ ਉੱਠਿਆ ਹੀ ਨਹੀਂ ਭਰਾਵਾ, ਤੜਕੇ ਦਾ ਲਾਈ ਜਾਂਦਾ ਤੈਨੂੰ ਮੈਂ।
ਸਿੱਧਾ ਪੱਗ ਬਹੁਤ ਗੂੜੀ ਹੁੰਦੀ।
ਉਹ ਉੱਥੇ ਜਾਣ ਦੀ ਆ ਜਾ, ਇੱਥੇ ਚੱਲੀ ਜਾਂਦਾ ਕੰਮ।
ਉਹ ਵਿੱਚ ਬੋਲੀ ਯਾਰ, ਗੱਲ ਪਰੇ ਨੂੰ ਲਈ।
ਇਹਨੂੰ ਫੜਾ ਇਹਨੂੰ।
ਬਈ ਖੜ ਜਾਓ। ਮਾਲਕ ਸਾਰੀ ਸਾਧ ਸੰਗਤ ਨੂੰ ਬਾਈ ਖੁਸ਼ੀਆਂ ਦੇਵੇ ਬਹੁਤ ਬਹੁਤ।